ਰਨ ਦੇ ਸਿਰ ਤੇ ਚੌਧਰ ਹੁੰਦੀ ਆ ਬਾਈ, ਰਨ ਦੇ ਸਿਰ ਤੇ ਲੰਬਰਦਾਰੀ ਹੁੰਦੀ ਹੈਗੀ। ਮੇਰੀ ਵੀਡੀਓ ਸੁਣੋ, ਫਿਰ ਤੁਹਾਨੂੰ ਪਤਾ ਲੱਗੂ। ਕਹਿੰਦੇ ਇੱਕ ਪਿੰਡ ਦੇ ਵਿੱਚ ਇੱਕ ਚੌਧਰੀ ਹੁੰਦਾ ਸੀਗਾ ਅਤੇ ਚੌਧਰੀ ਹੁੰਦਾ ਸੀਗਾ, ਉਹਦੇ ਕੋਲੇ ਮਾਲ ਡੰਗਰ ਦਾ ਬਾੜਾ ਬਣਿਆ ਹੁੰਦਾ ਸੀ, ਘਰ, ਕੋਠੀਆਂ, ਨੌਕਰ ਚਾਕਰ ਸਭ ਕੁਛ ਹੁੰਦਾ ਸੀਗਾ ਉਹਦੇ ਕੋਲੇ। ਬਾੜੇ ਦੇ ਵਿੱਚ ਪਸ਼ੂਆਂ ਦੇ ਦੋ ਚਾਰ ਬੰਦੇ ਆ ਗਏ, ਦੋ ਚਾਰ ਮੁੜ ਗਏ, ਦੋ ਚਾਰ ਆ ਗਏ, ਦੋ ਚਾਰ ਮੁੜ ਗਏ। ਸਾਰਾ ਦਿਨ ਪਤੀਲਾ ਚਾਹ ਵਾਲਾ ਭਾਈ ਚੜ੍ਹਿਆ ਹੀ ਰਹਿੰਦਾ ਸੀ, ਚੜ੍ਹਿਆ ਹੀ ਰਹਿੰਦਾ ਸੀਗਾ। ਅਤੇ ਪਹਿਲਾਂ ਤਾਂ ਦੇਖ ਮਾਂ ਪਿਓ ਸੀਗੇ ਅਤੇ ਮੁੰਡਾ ਉਹਨਾਂ ਦਾ ਚੌਧਰੀ ਸੀ ਅਤੇ ਵੀ ਮੰਨ ਕੇ ਚੱਲੋ ਚੱਲੀ ਗਿਆ। ਅਤੇ ਉਹਨੇ ਮੁੰਡੇ ਨੇ ਕਰਦੇ ਕਰਾਉਂਦੇ ਅਤੇ ਮੁੰਡੇ ਦਾ ਵਿਆਹ ਹੋ ਗਿਆ। ਵਿਆਹ ਹੋ ਗਿਆ ਜਦੋਂ, ਅਤੇ ਇੱਕ ਦਿਨ ਰਾਤ ਨੂੰ ਰਾਹੀ ਕੋਈ ਬ- ਦੂਰ ਦੁਰਾਡਿਓਂ ਆਏ ਸੀਗੇ ਅਤੇ ਜਾਣਾ ਸੀਗਾ ਉਹਨਾਂ ਨੇ। ਉਹ ਕਹਿੰਦੇ ਵੀ ਸਾਨੂੰ ਰਾਤ ਠਹਿਰਨ ਵਾਸਤੇ ਕੋਈ ਜਗ੍ਹਾ ਚਾਹੀਦੀ ਹੈ। ਪਿੰਡ ਦੇ ਬਾਹਰਲੇ ਪਾਸੇ ਪੁੱਛਿਆ ਉਹਨਾਂ ਨੇ। ਉਹ ਕਹਿੰਦੇ ਵੀ ਸਾਡੇ ਇੱਥੇ ਫਲਾਨੇ ਨਾਂ ਦਾ ਚੌਧਰੀ ਹੈ, ਉਹਦਾ ਵਧੀਆ ਵਧੀਆ ਰਹਿਣ ਨੂੰ ਵਧੀਆ ਮੰਨ ਲਓ ਬਣਿਆ ਹੋਇਆ ਹੈਗਾ, ਤੁਸੀਂ ਉੱਥੇ ਚਲੇ ਜਾਓ, ਤੁਹਾਨੂੰ ਲੰਗਰ ਪਾਣੀ ਵੀ ਮਿਲੂਗਾ, ਸਾਰਾ ਕੁਛ ਮਿਲੂਗਾ, ਪੈਣ ਨੂੰ ਬਿਸਤਰੇ ਮੰਜੇ ਵੀ ਮਿਲਣਗੇ। ਕਹਿੰਦੇ ਪੁੱਛਦੇ ਪੁਛਾਉਂਦੇ ਅਤੇ ਉੱਥੇ ਆ ਗਏ। ਆ ਕੇ ਉਹਨੂੰ ਕਹਿੰਦੇ ਚੌਧਰੀ ਸਾਹਿਬ, ਕਹਿੰਦੇ ਹਾਂਜੀ। ਮਹਿਫਲ ਲੱਗੀ ਪਈ, ਉਹਦੇ ਕੋਲ ਪੰਜ ਸੱਤ ਜਣੇ ਬੈਠੇ। ਕਹਿੰਦੇ ਜੀ ਰਾਤ ਰੁਕਣੀ ਹੈ, ਮੁਸਾਫਰ ਹੈਗੇ। ਕਹਿੰਦਾ ਜੀ ਸੱਤ ਵਚਨ, ਰੁਕੋ। ਪ- ਪ੍ਰਸ਼ਾਦਾ ਵੀ ਨਹੀਂ ਛਕਿਆ। ਕਹਿੰਦੇ ਪ੍ਰਸ਼ਾਦੇ ਵੀ ਆਪਦੇ ਨੌਕਰ ਨੂੰ ਕਹਿੰਦਾ ਜਾ ਵੀ ਘਰੇ ਸੁਨੇਹਾ ਲਾ ਦੇ ਲਾਣੇਦਾਰਨੀ ਨੂੰ, ਕਹਿੰਦਾ ਜਾ ਕੇ ਵੀ ਸੱਤ ਅੱਠ ਬੰਦਿਆਂ ਦੀ ਰੋਟੀ ਬਣਾ ਦੇ। ਅਤੇ ਮੰਨ ਲਓ ਵੀ ਆਪਣੇ ਡੇਰੇ 'ਚ ਵੀ ਮੰਨ ਲਓ ਵੀ ਆਏ ਹੈਗੇ। ਜਦੋਂ ਕਹਿੰਦੇ ਵੀ ਉਹ ਰੋਟੀ ਪਕਾਉਂਦੀ ਹੈ, ਰੋਟੀ ਕਿਹੜੀ ਪਕਾਉਂਦੀ ਹੈ ਅੱਜ? ਉਹ ਕਹਿੰਦੀ ਵੀ ਇਸ ਵੇਲੇ ਮੈਥੋਂ ਨਹੀਂ ਪੱਕਦੀਆਂ, ਆਪਦਾ ਜਾ ਕੇ ਉਹਨੂੰ ਕਹਿ ਦੇ ਵੀ ਮੈਥੋਂ ਨਹੀਂ ਪੱਕਦੀਆਂ ਪੁੱਕਦੀਆਂ, ਇਸ ਵੇਲੇ ਟਾਈਮ ਨਾਲ ਹੁੰਦੀਆਂ ਹੈਗੀਆਂ, ਹੁਣ ਅੱਧੀ ਰਾਤ ਨੂੰ ਮੈਂ ਕਿੱਥੋਂ ਗੁਲਗੁਲੇ ਲਾਹ ਦਾਂ। ਉਹ ਨੌਕਰ ਉਹਦਾ ਸਿਆਣਾ ਸੀ ਅਤੇ ਆ ਕੇ ਉਹਨੂੰ ਕਹਿੰਦਾ ਉਰੇ ਉਠਾ ਕੇ ਚੌਧਰੀ ਨੂੰ ਕਹਿੰਦਾ ਕਹਿੰਦਾ ਜੀ ਉਹਨੇ ਤਾਂ ਜਵਾਬ ਦੇ ਦਿੱਤਾ। ਉਹ ਕਹਿੰਦੀ ਮੈਥੋਂ ਨਹੀਂ ਪੱਕਦੀਆਂ ਰੋਟੀਆਂ, ਵੀ ਇਸ ਵੇਲੇ ਟਾਈਮ ਨਾਲ ਪ- ਪਕਾ ਦੇ ਪਕਾ ਸਕਦੀਆਂ, ਇਸ ਵੇਲੇ ਅੱਧੀ ਰਾਤ ਨੂੰ ਨਹੀਂ ਮੈਥੋਂ ਪੱਕਦੀਆਂ। ਨਾਲ ਹੀ ਸਾਹਮਣੇ ਚਾਚੇ ਦਾ ਘਰ ਹੁੰਦਾ ਅਤੇ ਚਾਚੇ ਦੇ ਘਰੋਂ ਆਪਦੀ ਭੈਣ ਨੂੰ ਉਠਾ ਲੈਂਦਾ। ਕਹਿੰਦਾ ਭੈਣੇ ਐਂ ਕਰਕੇ ਤੇਰੀ ਭਰਜਾਈ ਬਿਮਾਰ ਹੋ ਗਈ ਅਤੇ ਆਪਣੇ ਡੇਰੇ 'ਚ ਪੰਜ ਸੱਤ ਮੁਸਾਫਰ ਆ ਗਏ ਅਤੇ ਲੰਗਰ ਪਾਣੀ ਬਣਾਉਣਾ। ਉਹ ਕਹਿੰਦੀ ਵੀਰਾ ਗੱਲ ਹੀ ਕੋਈ ਨਹੀਂ, ਬਣਾ ਦਿੰਦੀ ਹੈ। ਜਾ ਕੇ ਰਸੋਈ 'ਚ ਉਹਨੇ ਵਿਚਾਰੀ ਨੇ ਲੰਗਰ ਪਾਣੀ ਬਣਾ ਕੇ ਦਿੱਤਾ ਸ਼ਾਮ ਨੂੰ ਅਤੇ ਸੁਬਾਹ ਦਾ ਵੀ ਉਹਨੇ ਨਾਸ਼ਤਾ ਕਰਵਾਇਆ ਅਤੇ ਮੁਸਾਫਰ ਵਗ ਗਏ। ਇੰਨੇ ਚੌਧਰੀ ਦਾ ਘਰੇ ਜਾਣਾ ਹੋ ਗਿਆ ਅਤੇ ਉੱਧਰੋਂ ਲਾਣੇਦਾਰਨੀ ਦਾ ਉੱਠਣਾ ਹੋ ਗਿਆ। ਜਾ ਕੇ ਉਹਨੂੰ ਕਹਿੰਦਾ ਤੇਰੇ ਮਾਪਿਆਂ ਦਾ, ਤੇਰੇ ਪੇਕਿਆਂ ਦਾ ਮੈਂ ਖਤ ਆਇਆ, ਪਹਿਲਾਂ ਤਾਂ ਫੋਨ ਤਾਂ ਹੁੰਦੇ ਨਹੀਂ ਸੀ, ਵੀ ਖਤ ਆਇਆ ਹੈਗਾ ਅਤੇ ਤੈਨੂੰ ਇਹ ਸੱਦਿਆ ਉਹਨਾਂ ਨੇ, ਜਾਂ ਮਿਲਿਆ ਜਾ ਕੇ। ਕਹਿੰਦੀ ਵੀ ਠੀਕ ਆ। ਉਹਦੀ ਛਾਲ ਮਾਰੀ ਮੰਜੇ ਤੋਂ ਤੇ ਤਿਆਰ ਹੋ ਗਈ ਅਤੇ ਕਹਿੰਦੀ ਤੁਸੀਂ ਚੱਲੋਗੇ? ਉਹ ਕਹਿੰਦਾ ਵੀ ਮੈਨੂੰ ਕੰਮ ਹੈ, ਵੀ ਮੈਂ ਨਹੀਂ ਜਾਂਦਾ, ਨੌਕਰ ਨੂੰ ਭੇਜਦਾ। ਚੜ੍ਹਾਈ ਘੋੜੀ ਤੇ ਨੌਕਰ ਨੇ ਤੇ ਜਾ ਵੱਜਿਆ ਪੇਕਿਆਂ ਦੇ। ਪੇਕਿਆਂ ਦੇ ਜਾ ਵੱਜਿਆ ਜਦੋਂ ਤੇ ਮੰਨ ਕੇ ਮੰਨ ਕੇ ਚੱਲੋ ਉੱਥੇ ਜਾ ਕੇ ਨੌਕਰ ਨੂੰ ਆਖਿਆ ਹੋਇਆ ਸੀ ਵੀ ਆਪਦਾ ਮੰਨ ਕੇ ਚੱਲ ਵੀ ਕੋਲੇ ਚਾਹ ਪਾਣੀ ਵੀ ਨਹੀਂ ਪੀਣਾ ਉਹਨਾਂ ਦੇ, ਬਸ ਤਾਰਨ ਸਵਰ ਉੱਥੇ ਭੱਜਿਆ ਹੀ।
ਜਦੋਂ ਜਾ ਕੇ ਤਾਰੀ ਤੇ ਉਹ ਉਹਦੇ ਪਿਓ ਨੂੰ ਕੁੜੀ ਕਹਿੰਦੀ ਕਹਿੰਦੀ ਪਿਤਾ ਜੀ ਇੱਕ ਖਤ ਪਾਇਆ ਸੀਗਾ ਵੀ ਕਿਉਂ ਸੱਦਿਆ ਮੈਨੂੰ? ਉਹ ਕਹਿੰਦਾ ਮੈਂ ਤਾਂ ਕੋਈ ਖਤ ਨਹੀਂ ਪਾਇਆ। ਉਹ ਕਹਿੰਦਾ ਵੀ ਕੋਈ ਗੱਲ ਤਾਂ ਨਹੀਂ ਹੋਈ? ਉਹ ਕਹਿੰਦੀ ਨਾ ਨਾ ਕੋਈ ਗੱਲ ਨਹੀਂ ਹੋਈ, ਵੀ ਤੁਸੀਂ ਖਤ ਪਾਇਆ, ਮੈਨੂੰ ਉਹਨਾਂ ਨੇ ਕਿਹਾ ਵੀ ਖਤ ਆਇਆ ਵੀ ਉੱਥੋਂ ਸਹੁਰਿਆਂ ਤੋਂ ਵੀ ਤੈਨੂੰ ਸੱਦਿਆ ਹੈਗਾ। ਉਹ ਕਹਿੰਦੀ ਵੀ ਉਹ ਕਹਿੰਦਾ ਵੀ ਮੈਂ ਨਹੀਂ ਕੋਈ ਵੀ ਖਤ ਪਾਇਆ। ਚੰਗਾ, ਕਹਿੰਦੀ ਕੋਈ ਗੱਲ ਨਹੀਂ, ਉਹ ਬਾਹਰ ਨੌਕਰ ਖੜ੍ਹਾ, ਉਹਨੂੰ ਚਾਹ ਪਿਆ ਦਿਓ ਅਤੇ ਪਾਣੀ ਪਿਆਓ। ਅਤੇ ਕਹਿੰਦੀ ਠੀਕ ਹੈ। ਜਦੋਂ ਬਾਹਰ ਗਿਆ, ਉਹਨੇ ਉਹਨੂੰ ਆਖਿਆ ਸੀਗਾ ਵੀ ਉਹਨੂੰ ਚਾਹ ਪਾਣੀ ਕੁਛ ਨਹੀਂ ਪੀਣਾ, ਉਤਰਨ ਸਾਰ ਭੱਜਿਆ ਹੀ। ਜਦੋਂ ਆ ਗਿਆ, ਉਹਨੇ ਦੇਖਿਆ, ਉਹ ਕਹਿੰਦਾ ਵੀ ਬਾਹਰ ਤਾਂ ਕੋਈ ਨਹੀਂ। ਉਹਦਾ ਪਿਓ ਕਹਿੰਦਾ ਵੀ ਕੋਈ ਗੱਲ ਹੈਗੀ, ਤੂੰ ਬੈਠ ਘੋੜੀ 'ਤੇ ਚੱਲ ਗਏ। ਦੁਬਾਰੇ ਉਹਦੇ ਪਿਓ ਨੇ ਕੁੜੀ ਨੂੰ ਬਹਾਇਆ ਅਤੇ ਦੁਬਾਰੇ ਆ ਗਏ। ਉਹ ਆ ਕੇ ਕਹਿੰਦਾ ਚੌਧਰੀ ਸਾਹਿਬ, ਕਹਿੰਦਾ ਕੀ ਗੱਲ ਹੋ ਗਈ? ਉਹ ਕਹਿੰਦਾ ਜੀ ਕੁਛ ਨਹੀਂ ਹੋਇਆ ਗੱਲ ਜੀ, ਪਰ ਤੁਹਾਡੀ ਕੁੜੀ ਮੇਰੇ ਰੱਖਣ ਦੇ ਲਾਇਕ ਨਹੀਂ, ਹਜੇ ਸ਼ਾਦੀ ਨੂੰ ਮਹੀਨਾ ਕੁ ਹੋਇਆ ਸੀ। ਉਹ ਕਹਿੰਦੇ ਗੱਲ ਕੀ ਕੀ ਹੋਈ ਆ? ਉਹ ਕਹਿੰਦਾ ਕੁਛ ਨਹੀਂ ਹੋਈ ਗੱਲ ਆ ਵੀ ਤੁਸੀਂ ਰੱਖੋ ਆਪਦੀ ਕੁੜੀ ਨੂੰ, ਮੇ ਸਾਡੇ ਲਾਇਕ ਨਹੀਂ ਰੱਖਣ ਦੀ। ਉਹ ਕਹਿੰਦਾ ਵੀ ਕਾਰਨ ਤਾਂ ਦੱਸੋ। ਉਹ ਕਹਿੰਦਾ ਡੇਰੇ 'ਚ ਸੱਤ ਅੱਠ ਬੰਦੇ ਆ ਗਏ ਰਾਤ, ਇਹਨੂੰ ਮੈਂ ਪ੍ਰਸ਼ਾਦਾਂ ਦਾ ਕਹਿ ਤਾ ਅਤੇ ਇਹ ਕਹਿੰਦੀ ਇਸ ਵੇਲੇ ਨਹੀਂ ਮੈਥੋਂ ਪੱਕਦੀ, ਟਾਈਮ ਨਾਲ ਹੁੰਦੀ ਹੈ, ਕਹਿੰਦੀ ਇਹ ਅੱਧੀ ਰਾਤ ਨੂੰ ਲੰਗਰ ਮੈਂ ਕਿੱਥੋਂ ਲਾਹ ਕੇ ਦੇ ਦਾਂ। ਸਾਡੇ ਤਾਂ ਕਹਿੰਦਾ ਵੀ ਆਉਣਾ ਜਾਣਾ ਲੱਗੇ ਹੀ ਰਹਿੰਦਾ, ਪਰਿਵਾਰ ਆ, ਪਿੰਡ ਦੇ ਚੌਧਰੀ ਆ, ਸਾਡੇ ਤਾਂ ਦੋ ਆ ਗਏ ਚਾਰ ਵਗ ਗਏ, ਸਾਡੇ ਤਾਂ ਲੱਗੇ ਹੀ ਰਹਿੰਦਾ, ਤੁਹਾਡੀ ਕੁੜੀ ਦਾ ਸਾਡੇ ਟਾਈਮ ਪਾਸ ਨਹੀਂ ਹੁੰਦਾ, ਤੁਸੀਂ ਆਪ ਲੈ ਜਾਓ ਆਪਦੀ ਕੁੜੀ ਨੂੰ। ਕਹਿੰਦੇ ਉਹਦਾ ਪਿਓ ਪੈਰਾਂ 'ਚ ਬੈਠਣ ਲੱਗਾ, ਕਹਿੰਦਾ ਜੀ ਪੈਰਾਂ 'ਚ ਨਾ ਬੈਠੋ, ਤੁਹਾਡੀ ਇੱਜ਼ਤ ਹੈਗੀ, ਮੇ ਮੇਰੇ ਬਾਕੀ ਰਿਸ਼ਤੇਦਾਰਾਂ ਨੂੰ ਪੈਰਾਂ 'ਚ ਨਾ ਬੈਠੋ। ਐਂ ਕਰਦੇ ਕਰਾਉਂਦੇ ਕਈ ਸਮੇਂ ਬਾਅਦ ਮਿੰਨਤਾਂ ਕਰੀ ਗਏ ਅਤੇ ਉਹ ਕਹਿੰਦਾ ਚੱਲ ਠੀਕ ਹੈ, ਇੱਕ ਵਾਰੀ ਤੁਸੀਂ ਐਤਕੀਂ ਰੱਖ ਲਓ, ਅਗਾਂਹ ਨੂੰ ਕਦੇ ਇਹੋ ਜਿਹੀ ਮੁਸੀਬਤ ਨਹੀਂ ਆਉਂਦੀ। ਕਹਿੰਦਾ ਠੀਕ ਹੈ। ਉਹਨੇ ਕੁੜੀ ਨੇ ਕੁੜੀ ਨੂੰ ਭਰਾਵਾ ਉਹ ਕਹਿੰਦਾ ਵੀ ਠੀਕ ਹੈ, ਲਾਸਟ ਮੌਕਾ ਪਿਓ ਨੂੰ ਕਹਿੰਦਾ। ਕੁੜੀ ਨੂੰ ਪਿਓ ਨੇ ਸਮਝਾਇਆ ਬੁਝਾਇਆ ਵੀ ਇਹ ਮੰਨ ਵੀ ਚੌਧਰੀਆਂ ਦਾ ਘਰ ਹੈ, ਵੀ ਤੂੰ ਸਮਝਦਾਰੀ ਨਾਲ ਰਹਿ, ਕੋਈ ਗੱਲ ਨਹੀਂ, ਹੌਲੀ ਹੌਲੀ ਤੂੰ ਵੀ ਹੋ ਜਾਏਂਗੀ। ਮੁੜ ਕੇ ਬਈ ਉਹ ਡੇਰੇ ਦੇ ਵਿੱਚ ਪੰਦਰਾਂ ਆ ਜਾਂਦੇ, ਭਾਵੇਂ ਦਸ ਆ ਜਾਂਦੇ, ਉਹ ਘਰੇ ਜਦੋਂ ਬੋਲ ਵੱਜਦਾ ਲੰਗਰ ਪਾਣੀ ਨੂੰ, ਲੱਸੀ ਦੇ ਡੋਲ, ਦੁੱਧ ਦੇ ਡੋਲ, ਦਸ ਦਸ ਬੰਦਿਆਂ ਦੀ ਰੋਟੀ ਪਾਣੀ ਚੱਲਦਾ ਐਂ ਆਉਂਦਾ ਬਾਈ। ਇਹ ਹੈ ਬਈ ਨਸਲਦਾਰ ਔਰਤਾਂ ਜਿਹੜੀਆਂ ਇੱਕ ਵਾਰੀ ਆਪਦੇ ਪਿਓ ਦੇ ਕਹੇ ਤੋਂ ਅਤੇ ਪਤੀ ਦੇ ਕਹੇ ਤੋਂ ਸਮਝਾਈਆਂ ਅਤੇ ਸਮਝ ਜਾਂਦੀਆਂ, ਅਤੇ ਜਿਹੜੀਆਂ ਬਈ ਬੇਔਰਤ ਬੇਗਜਰ ਹੁੰਦੀਆਂ ਹੈਗੀਆਂ, ਉਹਨਾਂ ਨੂੰ ਉਹਦਾ ਮੱਥਾ ਮਾਰ ਲਓ, ਉਹ ਨਹੀਂ ਸਮਝਦੀਆਂ ਹੁੰਦੀਆਂ। ਇਹ ਰੰਨ ਦੇ ਸਿਰ 'ਤੇ ਤਾਂਹੀਓ ਆਖਿਆ ਬਾਈ, ਜਿਹੜਾ ਚੌਧਰੀ ਅਤੇ ਲੰਬਰਦਾਰੀ ਰੰਨ ਦੇ ਸਿਰ 'ਤੇ ਹੁੰਦਾ। ਘਰੇ ਬਈ ਉੱਥੇ ਆਪ ਨੂੰ ਗਏ ਨੂੰ ਰੋਟੀ ਨਹੀਂ ਪੁੱਛਦਾ ਅਤੇ ਸੱਥ 'ਚ ਬੈਠਾ ਅਗਲਾ ਗੱਲ ਨਹੀਂ ਕਰਨ ਦਿੰਦਾ ਹੁੰਦਾ, ਉਹ ਕੋਈ ਚੌਧਰ ਨਹੀਂ ਹੁੰਦੀ ਬਾਈ। ਮੇਰੀ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ, ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਆਪਦਾ ਬਾਈ ਬਿੱਟੂ।